ਦੇਣਾ ਲੋਕਾਂ ਦਾ ਆਟਾ ਚੈੱਕ ਕੀਤਾ ਜਾ ਰਿਹਾ ਘਰਾਂ ਵਿੱਚ ਵੜ ਵੜ ਕੇ।
ਜਿਹੜੇ ਇਦਾਂ ਦਾ ਕੰਮ ਕਰਦੇ ਆ ਜਾਂ ਘਰਾਂ ਵਿੱਚ ਵੜ ਕੇ ਕਿਸੇ ਦਾ ਵੀ ਆਟਾ ਚੈੱਕ ਕਰਦੇ ਆ, ਉਹਨਾਂ ਲਈ ਲਾਹਣਤ ਆ। ਪਰਮਾਤਮਾ ਇਸ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਹਰੇਕ ਦੇ ਨਾਲ, ਕਿਸੇ ਧਰਮ ਨਾਲ ਨਹੀਂ, ਕਿਸੇ ਜਾਤੀ ਨਾਲ ਨਹੀਂ, ਇੱਕ ਇਨਸਾਨ ਇਨਸਾਨ ਦੇ ਨਾਲ ਖੜੇ ਆ।
ਬਿਲਕੁਲ, ਲੋਕਾਂ ਨੇ ਜਿਨ੍ਹਾਂ ਨੇ ਲੋਨ ਲੈ ਕੇ ਘਰ ਬਣਾਏ ਨੇ, ਦਰਵਾਜ਼ੇ ਲਾਏ ਨੇ, ਸੋਫੇ ਬਣਾਏ ਨੇ, ਬੈੱਡ ਬਣਾਏ ਨੇ, ਆਪਾਂ ਸਾਰੇ ਘਰਾਂ ਪਰਿਵਾਰਾਂ ਵਾਲੇ ਆਪਾਂ ਨੂੰ ਪਤਾ ਇੱਕ ਚੀਜ਼ ਬਣਾਉਣ ਦੇ ਲਈ ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਸਾਨੂੰ ਕਿੰਨਾ ਕੁਛ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਹਿੰਦੇ ਕਿ ਸਾਲ ਸਾਲ ਦਾ ਰਾਸ਼ਨ ਇਕੱਠਾ ਕਰ ਲਿਆ, ਸਾਲ ਸਾਲ ਦਾ ਰਾਸ਼ਨ ਇਕੱਠਾ ਨਹੀਂ ਹੋਇਆ ਲੋਕਾਂ ਕੋਲ, ਦੋ ਦੋ ਸਾਲ ਦਾ ਸਮਝ ਲਓ ਵੀ ਤੁਸੀਂ ਦੋ ਦੋ ਸਾਲ ਲੋਕਾਂ ਕੋਲ ਉੱਠਿਆ ਨਹੀਂ ਜਾਣਾ, ਜਿਹੋ ਜਿਹੇ ਹਾਲਾਤ ਬਣ ਚੁੱਕੇ ਆ।
ਵੀਰ ਭੈਣ ਜਿਹੜੇ ਕਹਿ ਰਹੇ ਆ ਛੱਡ ਦਿਓ ਸੇਵਾ, ਛੱਡ ਦਿਓ, ਬਹੁਤ ਕੁਛ ਆ ਗਿਆ, ਤੁਸੀਂ ਇੱਥੇ ਮੌਜੂਦਾ ਹਾਲਾਤ ਆ ਕੇ ਦੇਖੋ ਕੀ ਆ। ਤੁਸੀਂ ਘਰਾਂ ਦਾ ਰਾਸ਼ਨ ਦੇਖੋਗੇ, ਉਹ ਵੀ ਗਿੱਲਾ ਹੋ ਚੁੱਕਾ, ਸੜ ਚੁੱਕਾ ਹੈ, ਖਰਾਬ ਹੋ ਚੁੱਕਾ ਹੈ।
ਸਾਡੇ ਡੇਰਾ ਬਾਬਾ ਨਾਨਕ ਵਿੱਚ ਗੋਭੀ ਦਾ ਕਾਰੋਬਾਰ, ਗੋਭੀ ਦੇ ਲੋਕ ਦਿਹਾੜੀਆਂ ਲਾਉਂਦੇ ਆ ਜਾ ਕੇ, ਤੇ ਗੋਭੀ ਦਾ ਜਿਹੜਾ ਬਿਲਕੁਲ ਖਤਮ ਹੋ ਗਈ ਆ। ਉਹ ਵੱਡੇ ਦਿਨ ਤੱਕ, ਕ੍ਰਿਸਮਸ ਤੱਕ ਗੋਭੀ ਦਾ ਸੀਜ਼ਨ ਚੱਲਦਾ ਵਾ ਤੇ ਲੋਕਾਂ ਦੇ ਲਗਾਤਾਰ ਚਾਰ ਪੰਜ ਮਹੀਨੇ ਕੰਮ ਚੱਲਣਾ ਸੀ, ਉਹ ਬਿਲਕੁਲ ਬੰਦ ਹੋ ਚੁੱਕਾ ਵਾ। ਹੁਣ ਲੋਕ ਦੇਖਦੇ ਪਏ ਆ ਰੱਬ ਵੱਲ ਵੀ ਆਪਾਂ ਕਰਾਂਗੇ ਕੀ, ਕੰਮ ਕੀ ਹੈ ਸਾਨੂੰ ਹੁਣ। ਝੋਨੇ ਦੇ ਮੰਡੀ ਦਾ ਸੀਜ਼ਨ ਉਹ ਵੀ ਸਾਰਾ ਮਤਲਬ ਸਮਝ ਲਓ ਖਰਾਬ ਹੀ ਆ।
ਪ੍ਰਧਾਨ ਜੀ ਨੂੰ ਪੁੱਛਣਾ ਚਾਹਾਂਗੇ ਕਿ ਇਹ ਸਿਰਫ ਕ੍ਰਿਸਚਨ ਲੋਕਾਂ ਦੀ ਸੇਵਾ ਕਰਦੇ ਆ ਕਿ ਸਾਰਿਆਂ ਦੀ?
ਸਾਡੀਆਂ ਤੇ ਵੇਖੋ ਜੀ, ਜਦੋਂ ਟਰਾਲੀ ਤੇ ਬਹਿ ਜਾਈਦਾ ਅੱਖਾਂ ਬੰਦ ਹੋ ਜਾਂਦੀਆਂ ਵਾ। ਆਪਾਂ ਨਹੀਂ ਕਿਸੇ ਨੂੰ ਦੇਖਦੇ ਇਹ ਕ੍ਰਿਸਚਨ ਆ, ਇਹ ਕੌਣ ਆ, ਇਹ ਸਿੱਖ ਆ, ਇਹ ਮੁਸਲਿਮ ਆ, ਹਰ ਇੱਕ ਦੇ ਲਈ ਭਾਂਡੇ ਸਾਡੇ ਖੁੱਲ੍ਹੇ ਨੇ, ਹਮੇਸ਼ਾ ਹੀ ਦਰ ਹਰ ਇੱਕ ਲਈ ਖੁੱਲ੍ਹਾ ਵਾ। ਜਦੋਂ ਵੀ ਆਪਾਂ ਦੇਖਦੇ ਜਿਹੜਾ ਵੀ ਭਾਈ ਆਉਂਦਾ ਵਾ, ਉਹਨੂੰ ਆਪਾਂ ਖੁੱਲ੍ਹੀ ਸੇਵਾ ਦੇਈਦੀ ਹੈ ਜੀ।
ਦੇਣਾ ਲੋਕਾਂ ਦਾ ਆਟਾ ਚੈੱਕ ਕੀਤਾ ਜਾ ਰਿਹਾ ਘਰਾਂ ਵਿੱਚ ਵੜ ਵੜ ਕੇ।
ਜਿਹੜੇ ਇਦਾਂ ਦਾ ਕੰਮ ਕਰਦੇ ਆ ਜਾਂ ਘਰਾਂ ਵਿੱਚ ਵੜ ਕੇ ਕਿਸੇ ਦਾ ਵੀ ਆਟਾ ਚੈੱਕ ਕਰਦੇ ਆ, ਉਹਨਾਂ ਲਈ ਲਾਹਣਤ ਆ। ਪਰਮਾਤਮਾ ਇਸ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਹਰੇਕ ਦੇ ਨਾਲ, ਕਿਸੇ ਧਰਮ ਨਾਲ ਨਹੀਂ, ਕਿਸੇ ਜਾਤੀ ਨਾਲ ਨਹੀਂ, ਇੱਕ ਇਨਸਾਨ ਇਨਸਾਨ ਦੇ ਨਾਲ ਖੜੇ ਆ।
ਬਿਲਕੁਲ, ਲੋਕਾਂ ਨੇ ਜਿਨ੍ਹਾਂ ਨੇ ਲੋਨ ਲੈ ਕੇ ਘਰ ਬਣਾਏ ਨੇ, ਦਰਵਾਜ਼ੇ ਲਾਏ ਨੇ, ਸੋਫੇ ਬਣਾਏ ਨੇ, ਬੈੱਡ ਬਣਾਏ ਨੇ, ਆਪਾਂ ਸਾਰੇ ਘਰਾਂ ਪਰਿਵਾਰਾਂ ਵਾਲੇ ਆਪਾਂ ਨੂੰ ਪਤਾ ਇੱਕ ਚੀਜ਼ ਬਣਾਉਣ ਦੇ ਲਈ ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਸਾਨੂੰ ਕਿੰਨਾ ਕੁਛ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਹਿੰਦੇ ਕਿ ਸਾਲ ਸਾਲ ਦਾ ਰਾਸ਼ਨ ਇਕੱਠਾ ਕਰ ਲਿਆ, ਸਾਲ ਸਾਲ ਦਾ ਰਾਸ਼ਨ ਇਕੱਠਾ ਨਹੀਂ ਹੋਇਆ ਲੋਕਾਂ ਕੋਲ, ਦੋ ਦੋ ਸਾਲ ਦਾ ਸਮਝ ਲਓ ਵੀ ਤੁਸੀਂ ਦੋ ਦੋ ਸਾਲ ਲੋਕਾਂ ਕੋਲ ਉੱਠਿਆ ਨਹੀਂ ਜਾਣਾ, ਜਿਹੋ ਜਿਹੇ ਹਾਲਾਤ ਬਣ ਚੁੱਕੇ ਆ।
ਵੀਰ ਭੈਣ ਜਿਹੜੇ ਕਹਿ ਰਹੇ ਆ ਛੱਡ ਦਿਓ ਸੇਵਾ, ਛੱਡ ਦਿਓ, ਬਹੁਤ ਕੁਛ ਆ ਗਿਆ, ਤੁਸੀਂ ਇੱਥੇ ਮੌਜੂਦਾ ਹਾਲਾਤ ਆ ਕੇ ਦੇਖੋ ਕੀ ਆ। ਤੁਸੀਂ ਘਰਾਂ ਦਾ ਰਾਸ਼ਨ ਦੇਖੋਗੇ, ਉਹ ਵੀ ਗਿੱਲਾ ਹੋ ਚੁੱਕਾ, ਸੜ ਚੁੱਕਾ ਹੈ, ਖਰਾਬ ਹੋ ਚੁੱਕਾ ਹੈ।
ਸਾਡੇ ਡੇਰਾ ਬਾਬਾ ਨਾਨਕ ਵਿੱਚ ਗੋਭੀ ਦਾ ਕਾਰੋਬਾਰ, ਗੋਭੀ ਦੇ ਲੋਕ ਦਿਹਾੜੀਆਂ ਲਾਉਂਦੇ ਆ ਜਾ ਕੇ, ਤੇ ਗੋਭੀ ਦਾ ਜਿਹੜਾ ਬਿਲਕੁਲ ਖਤਮ ਹੋ ਗਈ ਆ। ਉਹ ਵੱਡੇ ਦਿਨ ਤੱਕ, ਕ੍ਰਿਸਮਸ ਤੱਕ ਗੋਭੀ ਦਾ ਸੀਜ਼ਨ ਚੱਲਦਾ ਵਾ ਤੇ ਲੋਕਾਂ ਦੇ ਲਗਾਤਾਰ ਚਾਰ ਪੰਜ ਮਹੀਨੇ ਕੰਮ ਚੱਲਣਾ ਸੀ, ਉਹ ਬਿਲਕੁਲ ਬੰਦ ਹੋ ਚੁੱਕਾ ਵਾ। ਹੁਣ ਲੋਕ ਦੇਖਦੇ ਪਏ ਆ ਰੱਬ ਵੱਲ ਵੀ ਆਪਾਂ ਕਰਾਂਗੇ ਕੀ, ਕੰਮ ਕੀ ਹੈ ਸਾਨੂੰ ਹੁਣ। ਝੋਨੇ ਦੇ ਮੰਡੀ ਦਾ ਸੀਜ਼ਨ ਉਹ ਵੀ ਸਾਰਾ ਮਤਲਬ ਸਮਝ ਲਓ ਖਰਾਬ ਹੀ ਆ।
ਪ੍ਰਧਾਨ ਜੀ ਨੂੰ ਪੁੱਛਣਾ ਚਾਹਾਂਗੇ ਕਿ ਇਹ ਸਿਰਫ ਕ੍ਰਿਸਚਨ ਲੋਕਾਂ ਦੀ ਸੇਵਾ